ਜਦੋਂ ਅਸੀਂ ਟੈਸਟ ਕਰਾਇਆ ਜੀ ਆਦੇਸ਼ ਚੋਂ ਪੁੱਛੋ ਤੋਂ 32% ਹਲਟ ਆਇਆ ਸੀ ਮੈਨੂੰ।
ਜੀ। ਜੀ।
ਉਦੋਂ ਮਗਰੋਂ ਅਸੀਂ ਆਦੇਸ਼ ਚੋਂ ਵੀ ਦਵਾਈ ਖਾਧੀ, ਉਹਨਾਂ ਤੋਂ ਵੀ ਕਾੜੇ ਪੀਤੇ, ਸਾਨੂੰ ਕੋਈ ਫਰਕ ਨਾ ਪਿਆ ਜੀ।
ਜੀ। ਜੀ। ਫਰਕ ਨਹੀਂ ਪਿਆ, ਠੀਕ ਹੈ ਜੀ।
ਸਾਨੂੰ ਫਿਰ ਲੁਧਿਆਣੇ ਤੋਂ ਵੀ ਦੱਸ ਪਈ ਵੀ ਤੁਹਾਡੇ ਉੱਥੇ ਨੇੜੇ ਸਹਿਣੇ ਆ, ਉੱਥੇ ਜਾਓ ਡਾਕਟਰ ਸਾਹਿਬ ਕੋਲੇ।
ਜੀ। ਜੀ।
ਮੈਂ ਜੀ ਇੱਕ ਮਹੀਨਾ ਲਗਾਤਾਰ ਕਾੜੇ ਪੀਤੇ ਆ।
ਜੀ। ਠੀਕ ਹੈ ਜੀ।
ਅੱਜ ਮੇਰਾ ਹਲਟ 52% ਹੈ ਜੀ।
ਅੱਛਾ।
ਬਿਲਕੁਲ ਓਕੇ ਹੈ ਜੀ।
ਬਿਲਕੁਲ ਠੀਕ ਹੋ ਗਿਆ।
ਡਾਕਟਰ ਵੀ ਕਮਾਲ ਮੰਨਦਾ, ਡਾਕਟਰ ਬੁੱਟਰ।
ਜੀ।
ਕਹਿੰਦੇ ਵੀ ਮਹੀਨੇ ਦੇ ਵਿੱਚ ਵੱਧ ਨਹੀਂ ਸਕਦਾ।
ਜੀ।
ਇੱਕ ਮਹੀਨੇ ਦੇ ਵਿੱਚ ਮੇਰਾ ਜਮਾ ਸੈੱਟ ਹੋ ਗਿਆ। ਦੇਖ ਆਹ ਰਿਪੋਰਟਾਂ ਜੀ ਮੇਰੇ ਕੋਲ।
ਅੱਛਾ, ਰਿਪੋਰਟਾਂ ਨਾਰਮਲ ਆ ਗਈਆਂ ਜੀ ਬਿਲਕੁਲ?
ਹਾਂਜੀ।
ਸਰੀਰ ਨੂੰ ਹੱਡ ਭੰਨੀ ਰਹਿਣ ਲੱਗ ਜਾਂਦੀ ਹੈ।
ਜੀ।
ਜਦੋਂ ਹੱਡ ਭੰਨੀ ਰਹਿੰਦੀ ਹੈ ਨਾ, ਉਹਨੂੰ ਟਾਈਫਾਈਡ ਹੀ ਹੈ।
ਜੀ।
ਥਕਾਵਟ ਰਹਿਣ ਲੱਗ ਜਾਂਦੀ ਹੈ।
ਜੀ।
ਬਸ ਦੋ ਪੁੜੀਆਂ ਆਪਣੇ ਕੋਲ, ਦੋ ਪੁੜੀਆਂ ਖਾਣ, ਮੁੜ ਕੇ ਟਾਈਫਾਈਡ ਨਹੀਂ ਹੁੰਦਾ।
ਹੁੰਦਾ ਨਹੀਂ, ਸਾਰੀ ਜ਼ਿੰਦਗੀ ਨਹੀਂ
ਨਹੀਂ ਹੁੰਦਾ।
ਵਾਲਾ ਕੰਮ ਹੈ ਇਹ।
ਹੈ ਜੀ।
ਪੁੰਨ ਤੇ ਫਲੀਆਂ ਵਾਲਾ ਕੰਮ।
ਪੁੰਨ ਤੇ ਫਲੀਆਂ ਵਾਲਾ ਕੰਮ ਆ, ਸਹੀ ਗੱਲ।
ਚਲੋ ਇਹਨਾਂ ਦਾ ਇਹ ਹੈਗਾ ਵੈਲ ਸੈੱਟ ਨੇਗੇ ਪੂਰੇ ਬੱਚੇ ਇਹਨਾਂ ਦੇ ਬਾਹਰ ਨੇਗੇ, ਕੋਈ ਇਹਨਾਂ ਨੂੰ ਕੋਈ ਲਾਲਚ ਨਹੀਂ।
ਜੀ। ਜੀ।
ਇੱਕ ਐਂ ਆ ਵੀ ਇਨਸਾਨੀਅਤ ਤੌਰ ਤੇ ਸਮਾਜ ਸੇਵਾ ਹਨਾ, ਇਲਾਜ ਹੋ ਚੁੱਕੇ।
ਜੀ, ਸੇਵਾ ਕਰ ਰਹੇ ਆ। ਸਮਾਜ ਸੇਵਾ ਕਰਦੇ, ਠੀਕ ਹੈ। ਜੀ ਜੀ ਜੀ।
ਕਿਉਂਕਿ ਬੜੇ ਬੜੇ ਹਸਪੀਟਲ ਨੇ ਜਿਹੜੇ, ਉਹਨਾਂ 'ਤੇ ਬਹੁਤ ਜ਼ਿਆਦਾ ਖਰਚੇ ਨੇਗੇ, ਜਿਹੜਾ ਹਰ ਇੱਕ ਦੇ ਕਰਨਾ ਕੋਈ ਵੱਸ ਦੀ ਗੱਲ ਨਹੀਂ ਹੁੰਦੀ, ਕਿਉਂਕਿ ਦਿਹਾੜੀਦਾਰ ਨੇ ਜਾਂ ਕੋਈ ਨਾਰਮਲ ਬੰਦੇ ਨੇ, ਜਿੰਨੇ ਵੀ ਕੋਈ ਹੈਗੇ ਨੇ, ਤਾਂ ਉਹਨਾਂ ਲਈ ਵੈਦ ਮੇਜਰ ਸਿੰਘ ਜੀ ਇੱਕ ਰੱਬੀ ਰੂਪ ਬਣ ਕੇ ਆ ਗਏ।
ਜੀ। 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 ਕੀ ਪ੍ਰੋਬਲਮ ਸੀ ਲੀਵਰ?
ਫੈਟੀ ਆਇਆ ਸੀ।
ਫੈਟੀ ਲੀਵਰ, ਠੀਕ ਹੈ ਜੀ। ਤੇ ਕਿੰਨੇ ਟਾਈਮ ਤੋਂ ਸੀਗੀ?
2 ਮਹੀਨੇ ਤੋਂ ਹੀ।
ਤੇ ਹੁਣ ਠੀਕ ਹੋ ਜਾਓ?
ਬਿਲਕੁਲ ਠੀਕ ਹੈ।
ਕਿੰਨਾ ਟਾਈਮ ਦਵਾਈ ਖਾਧੀ?
ਮੈਂ ਤਾਂ ਇਹਦੇ ਕੋਲ ਪੰਜ ਚਾਰ ਕੁ ਵਾਰੀ ਗਿਆ, ਮੈਂ ਤਾਂ ਠੀਕ ਹੈ ਜਮਾਂ।
ਅੱਛਾ, ਉਸ ਤੋਂ ਬਾਅਦ ਕੋਈ ਲੋੜ ਨਹੀਂ ਪਈ?
ਨਾ, ਮੈਨੂੰ ਤਾਂ ਕੋਈ ਲੋੜ ਨਹੀਂ।
ਕੀ ਪ੍ਰੋਬਲਮ ਸੀਗੀ?
ਪ੍ਰੋਬਲਮ ਮੈਨੂੰ ਲੀਵਰ ਫੈਟੀ ਸੀਗਾ ਜੀ।
ਠੀਕ ਹੈ ਜੀ।
ਹਾਂਜੀ ਹਾਂ, ਤੇ ਮੈਂ ਹੁਣ ਬਿਲਕੁਲ ਠੀਕ ਠਾਕ ਹਾਂ ਜੀ।
ਠੀਕ ਹੈ, ਕਿੰਨੇ ਟਾਈਮ ਤੋਂ ਪ੍ਰੋਬਲਮ ਸੀਗੀ?
ਮੈਨੂੰ 2-3 ਸਾਲ ਤੋਂ ਪ੍ਰੋਬਲਮ ਸੀ ਜੀ।
ਜੀ, ਤੇ ਕਿੰਨੇ ਟਾਈਮ 'ਚ ਠੀਕ ਹੋ ਗਏ ਜੀ?
ਮੈਂ ਮਹੀਨੇ 'ਚ ਮੇਰੇ ਖਿਆਲ ਦੋ ਕੁ ਵਾਰੀ ਇਹਨਾਂ ਕੋਲ ਜਾਂਦਾ ਰਿਹਾ ਮੈਂ ਛਹਿਣੇ।
ਅੱਜ ਨਾ ਤੁਹਾਨੂੰ ਬਾਈ ਉਹ ਡਾਕਟਰ ਦੇ ਨਾਲ ਮਿਲਾਵਾਂਗੇ, ਉਹ ਵੈਦ ਦੇ ਨਾਲ ਮਿਲਾਵਾਂਗੇ ਜਿਹੜਾ ਤੁਹਾਡੇ ਹਰੇਕ ਦੁੱਖ ਦੇ ਵਿੱਚ ਕੰਮ ਆਊਗਾ। ਸਤਿ ਸ਼੍ਰੀ ਅਕਾਲ ਜੀ। ਜਿਵੇਂ ਬਾਈ ਤੁਸੀਂ ਦੇਖਿਆ ਹੋਊਗਾ ਨਾ, ਜਿਵੇਂ ਵੀ ਜਿਹੜੀ ਜਿਹੜੀ ਵੀ ਬਿਮਾਰੀ ਆਈ ਹੈ ਨਾ, ਤੇ ਸਾਰਿਆਂ ਦਾ ਇਲਾਜ ਕੀਤਾ। ਪਹਿਲਾਂ ਤੁਸੀਂ ਕਰੋਨਾ ਦੀ ਵੈਸੇ ਦਵਾਈ ਬਣਾਈ ਹੈ ਨਾ ਜੀ, ਉਦੋਂ ਬਾਅਦ ਗਾਵਾਂ ਦੇ ਵਿੱਚ ਜਿਹੜੀ ਬਿਮਾਰੀ ਆਈ ਸੀ ਉਹਦੀ ਤੁਸੀਂ ਦਵਾਈ ਬਣਾਈ ਸੀ, ਜਿਹੜੀ ਕਿ ਬਹੁਤ ਯੂਜ਼ਫੁਲ ਰਹੀ ਸੀਗੀ। ਉਸ ਤੋਂ ਬਾਅਦ ਬਹੁਤ ਗਾਵਾਂ ਬਚੀਆਂ ਵੀ ਤੁਹਾਡੀ ਦਵਾਈ ਤੋਂ ਨਾ, ਬਹੁਤ ਜਾਨਵਰਾਂ ਦਾ, ਪਸ਼ੂਆਂ ਦਾ ਨੁਕਸਾਨ ਹੋਣ ਤੋਂ ਬਚਿਆ ਨਾ ਜੀ। ਤੇ ਤੁਸੀਂ ਪਹਿਲਾਂ ਤਾਂ ਬਹੁਤ ਸੇਵਾ ਕਰ ਰਹੇ ਹੋ ਮਨੁੱਖਤਾ ਦੀ। ਬਾਕੀ ਇੱਕ ਤੁਸੀਂ ਇਹ ਵੀ ਗੱਲ ਕਹੀ ਸੀਗੀ ਵੀ ਜੇ ਕੋਈ ਮੰਨ ਕੇ ਚਲੋ ਡਾਕਟਰ ਕਹਿੰਦਾ ਤੁਹਾਨੂੰ ਵੀ ਹਾਰਟ ਦੇ ਸਟੰਟ ਪੈਣਗੇ, ਤਾਂ ਉਹ ਵੀ ਤੁਸੀਂ ਵੀ ਕਹਿੰਦੇ ਹੋ ਵੀ ਅਸੀਂ ਦਵਾਈ ਦੇ ਨਾਲ, ਅਸੀਂ ਕਾੜੇ ਦੇ ਨਾਲ ਠੀਕ ਕਰ ਜੀ।
ਕਾੜੇ ਨਾਲ ਠੀਕ ਹੋ ਜਾਂਦੇ ਆ ਬਸ 3 ਕੁ ਮਹੀਨੇ ਵਰਤਣ ਤੇ ਮਹੀਨੇ ਬਾਅਦ ਰਿਪੋਰਟ ਕਰਾਉਣ, ਸਹੀ ਆਉਂਦੀ ਹੈ।
ਜੀ। ਓਕੇ, ਇਹ ਬਈ ਪਹਿਲਾਂ ਮੈਂ ਆਯੁਰਵੈਦਿਕ ਡਾਕਟਰ ਦੇਖਿਆ ਜਿਹੜਾ ਕਹਿੰਦਾ ਵੀ ਕਾੜਾ ਪਿਆ ਕੇ ਤੇ ਅਸੀਂ ਠੀਕ ਕਰਾਂਗੇ। ਤੁਹਾਨੂੰ ਉਹ ਬੰਦੇ ਵੀ ਮਿਲਾਵਾਂਗੇ ਬਕਾਇਦਾ ਜਿਹੜੇ ਠੀਕ ਹੋਏ ਵੇ ਹਨਾ ਜੀ। ਤੇ ਸਾਰੀਆਂ ਬਿਮਾਰੀਆਂ ਤੋਂ ਹੋਰ ਜਿਵੇਂ ਕਿ ਕੋਲੇਸਟ੍ਰੋਲ ਵੱਧਦਾ ਕਿਸੇ ਦਾ, ਨਸਾਂ ਦੀ ਬਲੋਕਿੰਗ ਆ, ਲੀਵਰ ਦੇ ਵਿੱਚ ਪ੍ਰੋਬਲਮ ਆ ਨਾ ਜੀ।
ਲੀਵਰ ਦਾ ਕੋਈ ਫੈਟੀ ਲੀਵਰ ਹੈ।
ਫੈਟੀ ਲੀਵਰ ਆ, ਲੀਵਰ ਦੇ ਵਿੱਚ ਪ੍ਰੋਬਲਮ ਇੱਕ ਗੱਲ ਮੈਨੂੰ ਹੋਰ ਦੱਸੋ, ਜਿੰਨੇ ਵੀ ਆਪਾਂ ਪੇਸ਼ੈਂਟ ਦੇਖਦੇ ਆ ਕਈ ਹਸਪਤਾਲਾਂ ਦੇ ਵਿੱਚ, ਜੇ 100 ਪੇਸ਼ੈਂਟ ਆ, 100 ਦੇ ਵਿੱਚੋਂ ਕਹਿ ਲਈਏ ਵੀ 60 ਜਾਂ 70 ਪੇਸ਼ੈਂਟ ਟਾਈਫਾਇਡ ਦੇ।
ਹੈ ਕੋਈ। ਟਾਈਫਾਇਡ ਦੇ ਹੈਗੇ ਆ।
ਜੀ।
ਜਦੋਂ ਟਾਈਫਾਇਡ ਹੋ ਜਾਂਦਾ ਨਾ, ਉਦੋਂ ਪੇਟ ਦੇ ਇਨਫੈਕਸ਼ਨ ਵੱਧ ਜਾਂਦੀ ਹੈ।
ਜੀ।
ਸੈੱਲ ਵਧਣ ਘਟਣ ਲੱਗ ਜਾਂਦੇ ਹੈ।
ਜੀ।
ਟਾਈਫਾਇਡ ਦਾ ਰੋਗ ਜਿਵੇਂ ਹੈਗਾ, ਕੋਈ ਠੰਡੇ ਪਿੰਡੇ ਜੋ ਟਾਈਫਾਇਡ ਹੋ ਜਾਵੇ, ਉਹਦੇ ਸਰੀਰ ਨੂੰ ਹੱਡ ਭੰਨੀ ਰਹਿਣ ਲੱਗ ਜਾਂਦੀ ਹੈ।
ਜੀ।
ਜਦੋਂ ਹੱਡ ਭੰਨੀ ਰਹਿੰਦੀ ਹੈ ਨਾ, ਉਹਨੂੰ ਟਾਈਫਾਇਡ ਹੀ ਹੈ।
ਜੀ।
ਥਕਾਵਟ ਰਹਿਣ ਲੱਗ ਜਾਂਦੀ ਹੈ।
ਜੀ।
ਬਸ ਦੋ ਪੁੜੀਆਂ ਆਪਣੇ ਕੋਲ, ਦੋ ਪੁੜੀਆਂ ਖਾਣ, ਮੁੜ ਕੇ ਟਾਈਫਾਇਡ ਨਹੀਂ ਹੁੰਦਾ।
ਹੁੰਦਾ ਨਹੀਂ, ਸਾਰੀ ਜ਼ਿੰਦਗੀ ਨਹੀਂ ਲੈ ਵੀ ਦੋ ਪੁੜੀਆਂ ਹੱਲ ਆ ਟਾਈਫਾਇਡ ਦਾ ਤੇ ਇਹ ਖਾਣ ਨਾਲ ਸਾਰੀ ਜ਼ਿੰਦਗੀ ਨਹੀਂ ਹੁੰਦਾ।
ਨਹੀਂ ਹੁੰਦਾ।
ਅੱਜ ਜੀ ਆਪਾਂ ਅੰਦਰ ਗੱਲਬਾਤ ਕਰਦੇ ਹਾਂ, ਇਹਨਾਂ ਦਾ ਸਨਮਾਨ ਹੋਣਾ ਅੱਜ ਸਕੂਟਰੀ ਦੇ ਨਾਲ, ਉਹ ਵੀ ਦਿਖਾਉਣੇ ਜੀ। ਚਲੋ ਜੀ, ਹੋ ਜਾਓ ਅੱਗੇ ਤੁਸੀਂ ਤੇ ਉਹ ਤੁਹਾਨੂੰ ਦਿਖਾਉਣੇ ਆ ਜੀ। ਦੇਖ ਸਕਦੇ ਹੋ ਤੁਸੀਂ ਤੇ ਬਕਾਇਦਾ ਟੀਮ ਪਹੁੰਚੀ ਹੋਈ ਹੈ ਇੱਥੇ।
ਆਓ ਜੀ।
ਤੇ ਇਹਨਾਂ ਦਾ ਇਸ ਟਾਈਮ ਸਨਮਾਨ ਹੋ ਰਿਹਾ। ਬਾਕੀ ਗੱਲਬਾਤ ਤੁਹਾਡੀ ਰਹਿੰਦੀ, ਗੱਲਬਾਤ ਮੈਂ ਤੁਹਾਡੇ ਪੇਸ਼ੈਂਟ ਦੇ ਨਾਲ ਵੀ ਕਰਵਾਉਂਗਾ। ਲਓ ਜੀ।
ਆਜੋ।
ਲਓ ਜੀ। ਠੀਕ ਹੈ ਜੀ। ਆਹ ਸਕੂਟਰ ਇਹਨਾਂ ਨੂੰ ਸਨਮਾਨ ਦੇ ਵਿੱਚ ਮਿਲੀ ਹੈ ਜੀ। ਹੁਣ ਆਪਾਂ ਤੁਹਾਨੂੰ ਉਹਨਾਂ ਨਾਲ ਮਿਲਾਉਣੇ ਆ ਜਿਹੜੇ ਠੀਕ ਹੋਏ ਆ। ਆਹ ਦੇਖੋ ਜੀ, ਆ ਦਿਓ ਮੈਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ ਤੁਹਾਡਾ?
ਹਾਂਜੀ, ਠੀਕ ਠਾਕ।
ਨਾਮ ਕੀ ਹੈ ਜੀ?
ਸੁਖਦੇਵ ਸਿੰਘ ਜੀ।
ਕੀ ਪ੍ਰੋਬਲਮ ਸੀਗੀ?
ਪ੍ਰੋਬਲਮ ਮੈਨੂੰ ਲੀਵਰ ਫੈਟੀ ਸੀਗਾ ਜੀ।
ਠੀਕ ਹੈ ਜੀ।
ਹਾਂਜੀ ਹਾਂ, ਤੇ ਮੈਂ ਹੁਣ ਬਿਲਕੁਲ ਠੀਕ ਠਾਕ ਹਾਂ ਜੀ।
ਠੀਕ ਹੈ। ਕਿੰਨੇ ਟਾਈਮ ਤੋਂ ਪ੍ਰੋਬਲਮ ਸੀਗੀ ਜੀ?
ਮੈਨੂੰ 2-3 ਸਾਲ ਤੋਂ ਪ੍ਰੋਬਲਮ ਸੀ ਜੀ।
ਜੀ, ਤੇ ਕਿੰਨੇ ਟਾਈਮ 'ਚ ਠੀਕ ਹੋ ਗਏ ਜੀ?
ਮੈਂ ਮਹੀਨੇ 'ਚ ਮੇਰੇ ਖਿਆਲ ਦੋ ਕੁ ਵਾਰੀ ਇਹਨਾਂ ਕੋਲ ਜਾਂਦਾ ਰਿਹਾ ਮੈਂ ਛਹਿਣੇ।
ਜੀ।
ਤੇ ਆਹ ਬਹੁਤ ਚੰਗੀ ਗੱਲ ਹੈ ਜਿਹੜੇ ਸਾਡੇ ਇੱਥੇ ਏਰੀਏ ਦੇ ਵਿੱਚ ਹੀ ਡਾਕਟਰ ਸਾਹਿਬ ਆਏ ਨੇਗੇ।
ਜੀ।
ਤੇ ਬਹੁਤ ਖੁਸ਼ੀ ਹੈ ਮੁਹੱਲਾ ਨਿਵਾਸੀਆਂ ਨੂੰ ਵੀ, ਦੋਸਤ ਮਿੱਤਰ ਨੇ, ਮੈਂ ਸਾਰਿਆਂ ਨੂੰ ਇਹੀ ਮੈਸੇਜ ਕਰੂੰਗਾ ਕਿ ਜੇ ਜਿਸ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ, ਹਾਰਟ ਦੀ ਪ੍ਰੋਬਲਮ ਆ, ਕੋਈ ਫੈਟੀ ਲੀਵਰ ਆ, ਤਾਂ ਉਹ ਡਾਕਟਰ ਸਾਹਿਬ ਕੋਲੋਂ ਜ਼ਰੂਰ ਪੀਓ ਜੀ ਕਾੜੇ।
ਜੀ। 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 ਜੀ।
ਕਾੜੇ ਪਿਆਉਂਦੇ ਆ ਇਹ, ਤੇ ਨਾਲ ਕੋਈ ਜੋ ਵੀ ਪਰਹੇਜ਼ ਵਗੈਰਾ ਦੱਸਣਗੇ, ਮਾਮੂਲੀ ਹੁੰਦਾ, ਕੋਈ ਜ਼ਿਆਦਾ ਨਹੀਂ ਹੈ।
ਜੀ। ਜੀ।
ਤੇ ਫਾਇਦਾ ਲਓ ਜੀ, ਤਾਂ ਕਿ ਸਾਰਾ ਜਿਹੜਾ ਸਿਹਤ ਠੀਕ ਰਹੇ।
ਜੀ।
ਓਕੇ।
ਤੇ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਕੀ ਪ੍ਰੋਬਲਮ ਸੀਗੀ ਜੀ?
ਮੈਨੂੰ ਨਹੀਂ ਕੋਈ ਖਾਸ ਪ੍ਰੋਬਲਮ ਸੀਗੀ। ਆਪਣੇ ਮੇਰੇ ਮਿੱਤਰ ਨੇ ਬਹੁਤ ਜ਼ਿਆਦਾ ਜਿਹੜੇ ਕਿ ਇਹਨਾਂ ਤੋਂ ਠੀਕ ਹੋਏ ਨੇ।
ਜੀ। ਠੀਕ ਹੈ ਜੀ।
ਤੇ ਵਧੀਆ ਇਹਨਾਂ ਦਾ, ਮੈਂ ਛੈਣੀ ਹੈ ਇਹ ਵੀ ਇਹਨਾਂ ਦਾ ਛੈਣੇ ਕਾਫੀ ਵਧੀਆ ਕੰਮ ਹੈ, ਭਾਈ ਰੂਪ ਵੀ ਕੰਮ ਹੈ।
ਜੀ। ਜੀ ਜੀ ਜੀ।
ਔਰ ਜਿਹੜੇ ਇਹਨਾਂ ਦੇ ਪੇਸ਼ੈਂਟ ਆ, ਮੈਂ ਕਾਫੀ ਉਹਨਾਂ ਨੂੰ ਜਾਣਦਾ।
ਜੀ।
ਉਹ ਮਤਲਬ ਕਿ ਸਾਰੇ ਹੀ ਜਿਹੜੇ ਇਹਨਾਂ ਦਾ ਟ੍ਰੀਟਮੈਂਟ ਲੈ ਕੇ ਸੈੱਟ ਨੇ।
ਠੀਕ ਹੈ ਜੀ।
ਤੇ ਵਧੀਆ ਸੇਵਾਵਾਂ ਕਰ ਰਹੇ ਨੇ।
ਜੀ।
ਤੇ ਸਭ ਤੋਂ ਵੱਧ ਇਹਨਾਂ ਨੂੰ ਲੋਕਾਂ ਨੂੰ ਲਾਭ ਉਠਾਉਣਾ ਚਾਹੀਦਾ ਇਹਨਾਂ ਦੇ ਗੁਣ ਦਾ।
ਤੇ ਦਰਸ਼ਕਾਂ ਨੂੰ ਤੁਸੀਂ ਕੀ ਕਹੋਗੇ ਵੀ ਇਹਨਾਂ ਕੋਲ ਆਉਣਾ ਚਾਹੀਦਾ ਤੁਹਾਨੂੰ ਇੱਕ ਵਾਰੀ?
ਬਿਲਕੁਲ ਜੀ, ਬਿਲਕੁਲ।
ਜੀ।
ਬਹੁਤ ਵਧੀਆ।
ਇੱਧਰਲੇ ਪਾਸੇ ਖੜੇ ਆ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਕੀ ਪ੍ਰੋਬਲਮ ਸੀਗੀ ਜੀ?
ਲੀਵਰ ਦਾ ਸੀਗਾ ਸਿਸਟਮ ਥੋੜਾ ਜਿਹਾ।
ਠੀਕ ਹੈ। ਲੀਵਰ ਦੇ ਵਿੱਚ ਕਿੱਦਾਂ, ਕੀ ਪ੍ਰੋਬਲਮ ਸੀ ਲੀਵਰ?
ਫੈਟੀ ਆਇਆ ਸੀ।
ਫੈਟੀ ਲੀਵਰ, ਠੀਕ ਹੈ ਜੀ। ਤੇ ਕਿੰਨੇ ਟਾਈਮ ਤੋਂ ਸੀਗੀ ਜੀ?
2 ਮਹੀਨੇ ਤੋਂ ਹੀ।
ਤੇ ਹੁਣ ਠੀਕ ਹੋ ਜੀ ਬਿਲਕੁਲ?
ਬਿਲਕੁਲ ਠੀਕ ਹੈ।
ਕਿੰਨਾ ਟਾਈਮ ਦਵਾਈ ਖਾਧੀ?
ਮੈਂ ਤਾਂ ਇਹਦੇ ਕੋਲ ਪੰਜ ਚਾਰ ਕੁ ਵਾਰੀ ਗਿਆ, ਮੈਂ ਤਾਂ ਠੀਕ ਹੈ ਜਮਾਂ।
ਅੱਛਾ, ਉਸ ਤੋਂ ਬਾਅਦ ਕੋਈ ਲੋੜ ਨਹੀਂ ਪਈ ਯਾਰ?
ਨਾ, ਮੈਨੂੰ ਤਾਂ ਕੋਈ ਲੋੜ ਨਹੀਂ।
ਲਓ ਜੀ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਹੋਰ ਪੇਸ਼ੈਂਟ ਬੈਠੇ, ਉਹਨਾਂ ਨਾਲ ਵੀ ਮਿਲਾ ਦਿੰਦੇ ਹਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਜਤਿੰਦਰ ਕੁਮਾਰ ਜੀ।
ਪਿੰਡ ਕਿਹੜਾ ਜੀ?
ਢੱਲਵਾਂ ਜੀ।
ਠੀਕ ਆ। ਕੀ ਪ੍ਰੋਬਲਮ ਸੀਗੀ ਜੀ?
ਹਾਰਟ ਦੀ ਦਿੱਕਤ ਸੀ ਜੀ।
ਹਾਰਟ ਦੀ? ਠੀਕ ਹੈ ਜੀ। ਤੇ ਕੀ ਦਿੱਕਤ ਸੀਗੀ ਹਾਰਟ 'ਚ?
ਹਾਰਟ ਦਾ ਦਰਦ ਹੋਣਾ।
ਜੀ।
ਜਦੋਂ ਅਸੀਂ ਟੈਸਟ ਕਰਾਇਆ ਜੀ ਆਦੇਸ਼ ਚੋਂ ਪੁੱਛੋ ਤੋਂ 32% ਹਲਟ ਆਇਆ ਸੀ ਮੈਨੂੰ।
ਜੀ। ਜੀ।
ਉਦੋਂ ਮਗਰੋਂ ਅਸੀਂ ਆਦੇਸ਼ ਚੋਂ ਵੀ ਦਵਾਈ ਖਾਧੀ।
ਜੀ।
ਲੁਧਿਆਣੇ ਤੋਂ ਬਾਬਾ ਕੁੱਲੜ ਕਾੜੇ ਵਾਲੇ, ਉਹਨਾਂ ਤੋਂ ਵੀ ਕਾੜੇ ਪੀਤੇ।
ਜੀ।
ਸਾਨੂੰ ਕੋਈ ਫਰਕ ਨਾ ਪਿਆ ਜੀ।
ਫਰਕ ਨਹੀਂ ਪਿਆ, ਠੀਕ ਹੈ ਜੀ।
ਸਾਨੂੰ ਫਿਰ ਲੁਧਿਆਣੇ ਤੋਂ ਹੀ ਦੱਸ ਪਈ ਵੀ ਤੁਹਾਡੇ ਉੱਥੇ ਨੇੜੇ ਸਹਿਣੇ ਆ, ਉੱਥੇ ਜਾਓ ਡਾਕਟਰ ਸਾਹਿਬ ਕੋਲੇ।
ਜੀ। ਜੀ।
ਮੈਂ ਜੀ ਇੱਕ ਮਹੀਨਾ ਲਗਾਤਾਰ ਕਾੜੇ ਪੀਤੇ ਆ।
ਜੀ। ਠੀਕ ਹੈ ਜੀ।
ਅੱਜ ਮੇਰਾ ਹਲਟ 52% ਹੈ ਜੀ।
ਅੱਛਾ।
ਬਿਲਕੁਲ ਓਕੇ ਹੈ ਜੀ।
ਬਿਲਕੁਲ ਠੀਕ ਹੋ ਗਿਆ।
ਡਾਕਟਰ ਵੀ ਕਮਾਲ ਮੰਨਦਾ, ਡਾਕਟਰ ਬੁੱਟਰ।
ਜੀ।
ਕਹਿੰਦੇ ਵੀ ਮਹੀਨੇ ਦੇ ਵਿੱਚ ਵੱਧ ਨਹੀਂ ਸਕਦਾ।
ਜੀ।
ਇੱਕ ਮਹੀਨੇ ਦੇ ਵਿੱਚ ਮੇਰਾ ਜਮਾ ਸੈੱਟ ਹੋ ਗਿਆ। ਦੇਖ ਆਹ ਰਿਪੋਰਟਾਂ ਜੀ ਮੇਰੇ ਕੋਲ।
ਅੱਛਾ, ਰਿਪੋਰਟਾਂ ਨਾਰਮਲ ਆ ਗਈਆਂ ਜੀ ਬਿਲਕੁਲ?
ਹਾਂਜੀ।
ਠੀਕ ਹੈ ਜੀ, ਆਹ ਰਿਪੋਰਟ ਬਿਲਕੁਲ ਨਾਰਮਲ ਦਿਖਾ ਦੋਗੇ ਮਾੜੀ ਜੀ?
ਦੇਖੋ ਜੀ, ਮੈਨੂੰ ਤਾਂ ਪੜਿਆ ਵਾ ਨਹੀਂ ਜੀ, ਆਹ ਦੇਖ ਲਓ।
ਤੁਹਾਨੂੰ ਦਿਖਾ ਦਿੰਦੇ ਆ ਵੀ ਇੱਧਰਲੇ ਪਾਸੇ। ਠੀਕ ਹੈ, ਓਕੇ, ਸਟੰਟ ਪੈਣਗੇ ਤੇ ਹੁਣ ਦੇਖ ਸਕਦੇ ਹੋ ਬਿਲਕੁਲ ਠੀਕ ਹੋ ਚੁੱਕਿਆ ਜੀ।
ਪਾਉਣ ਪੈਂਦਾ ਪਾਉਣ।
ਕਾੜੇ ਪੀਤੇ ਇਕੱਲੇ ਜੀ?
ਕਾੜੇ ਪੀਤੇ ਆ ਜੀ।
ਲਓ ਜੀ।
ਹੋਰ ਕੋਈ ਦਵਾਈ ਨਹੀਂ।
ਕੋਈ ਸਟੰਟ ਪਾਉਣ ਦੀ ਲੋੜ ਨਹੀਂ ਬਈ ਤੁਹਾਨੂੰ, ਬਸ ਜੀ ਜੀ, ਤੁਹਾਨੂੰ ਲੋੜ ਆ ਤਾਂ ਇਕੱਲਾ ਆਉਣ ਦੀ ਲੋੜ ਆ, ਤੁਹਾਨੂੰ ਫੋਨ ਕਰਨ ਦੀ ਲੋੜ ਆ ਤੇ ਬਾਕੀ ਗੱਲਬਾਤ ਕਰਾਉਂਦੇ ਹਾਂ।
ਟੱਲੀ ਵਰਗੇ ਜੀ।
ਹੋਰ ਜੇ ਦਵਾਈ ਲੈਣੀ ਹੋਵੇ ਕਿਸੇ ਨੇ ਜੀ, ਕਿੱਥੇ ਮਿਲੇ ਤੁਹਾਨੂੰ?
ਆਹ ਦਿਖਾਇਓ, ਦਿਖਾਇਓ ਮੈਨੂੰ।
ਜੀ।
ਇਹਨਾਂ ਐਡਰੈਸ ਆ ਜੀ ਬਰਨਾਲਾ ਦੇ ਵਿੱਚ ਪ੍ਰੇਮ ਨਗਰ ਹੈ, ਰਾਏਕੋਟ ਰੋਡ।
ਜੀ। ਠੀਕ ਹੈ ਜੀ।
ਤੇ ਧਰਮਸ਼ਾਲਾ ਹੈਗੀ ਪ੍ਰੇਮ ਨਗਰ ਦੀ।
ਜੀ।
ਤੇ ਉੱਥੇ ਡਾਕਟਰ ਸਾਹਿਬ ਐਤਵਾਰ ਤੇ ਬੁੱਧਵਾਰ ਆਇਆ ਕਰਨਗੇ।
ਜੀ।
ਤੇ ਲੋੜਵੰਦਾਂ ਦੇ ਜਿਨ੍ਹਾਂ ਨੇ ਕੋਈ ਲਾਹਾ ਲੈ ਸਕਦਾ, ਜਿਹੜੀ ਕੋਈ ਬਿਮਾਰੀਆਂ ਨਾਲ ਗ੍ਰਸਤ ਹੈਗਾ, ਤੇ ਉਹ ਆ ਕੇ ਇੱਥੇ ਦਵਾਈ ਲੈ ਕੇ ਲਾਹਾ ਲੈ ਸਕਦਾ ਹੈਗਾ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਇਹ ਬਹੁਤ ਵਧੀਆ ਇਹਨਾਂ ਦਾ ਰਿਜ਼ਲਟ ਹੈ।
ਜੀ।
ਲੀਵਰ ਤੇ ਹਾਰਟ ਦਾ ਸਪੈਸ਼ਲ ਤੇ ਕੁਝ ਹੋਰ ਬਿਮਾਰੀਆਂ ਵੀ ਨੇਗੀਆਂ ਜੋ ਡਿਸਪਲੇ ਦੇ ਉੱਤੇ ਆ ਜਾਣਗੀਆਂ।
ਜੀ। ਜੀ ਜੀ ਜੀ।
ਤੇ ਬਹੁਤ ਵਧੀਆ ਇਲਾਜ ਹੋ ਰਿਹਾ।
ਠੀਕ ਹੈ ਜੀ, ਬਿਲਕੁਲ ਤਸੱਲੀ ਹੈ ਜੀ ਸਾਰਿਆਂ ਦੀ, ਦੇਖ ਸਕਦੇ ਹੋ ਤੁਸੀਂ ਜਿੰਨੇ ਵੀ ਪੇਸ਼ੈਂਟ ਆਉਂਦੇ ਆ। ਠੀਕ ਹੈ ਜੀ, ਇੱਥੇ ਪੀਣ ਹੀ ਆਏ ਹੋਏ ਆ ਲੋਕ, ਦੇਖ ਸਕਦੇ ਹੋ ਤੁਸੀਂ ਪੇਸ਼ੈਂਟ ਜਿੰਨੇ ਵੀ ਹੈਗੇ ਆ ਨਾ। ਆਹ ਦੇਖੋ, ਇਸ ਕਾੜੇ ਦੇ ਨਾਲ ਨਾ ਬਹੁਤ ਵੱਡੇ ਵੱਡੇ ਹਾਰਟ ਦੇ ਰੋਗ ਤਾਂ ਬਿਲਕੁਲ ਠੀਕ ਹੁੰਦੇ ਹੀ ਆ, ਤੁਹਾਨੂੰ ਸਟੰਟ ਪਾਉਣ ਦੀ ਵੀ ਨਹੀਂ ਲੋੜ। ਤੇ ਮਾੜਾ ਕੰਟੈਕਟ ਨੰਬਰ ਬੋਲ ਦਿਓ ਜੀ।
ਸਾਡਾ?
ਹਾਂਜੀ।
Phone number?
Phone number.
Phone number ਹੈ 99152 3251।
ਜੀ।
ਵੈਦ ਭਾਈ ਰੂਪੇ ਵਾਲੇ।
ਠੀਕ ਹੈ ਜੀ।
ਸਾਡਾ ਅਸੀਂ ਦਿਨ ਬੁੱਧਵਾਰ ਤੇ ਐਤਵਾਰ ਇੱਥੇ ਬਰਨਾਲੇ ਆ।
ਜੀ।
ਬਾਕੀ ਦਿਨ ਸਹਿਣੇ।
ਜੀ।
ਤੇ ਸਹਿਣੇ ਹੈਗਾ ਬਲਾਕ ਵਾਲਾ ਅੱਡਾ।
ਜੀ।
ਪਸ਼ੂਆਂ ਦੇ ਹਸਪੀਟਲ ਦੇ ਸਾਹਮਣੇ।
ਜੀ।
ਵੈਦ ਭਾਈ ਰੂਪੇ ਵਾਲੇ।
ਵਾਹ।
ਬਾਕੀ ਦਿਨ ਉੱਥੇ ਆ ਸਹਿਣੇ, ਦੋ ਦਿਨ ਬੁੱਧਵਾਰ ਐਤਵਾਰ ਬਰਨਾਲੇ।
ਬਰਨਾਲੇ।
ਬਰਨਾਲੇ। ਬਾਕੀ ਵੀ ਕਿਸੇ ਨੂੰ ਵੀ ਕੋਈ ਟਾਈਫਾਇਡ ਹੈ ਜਿਵੇਂ 70% 80% ਟਾਈਫਾਇਡ ਹੈ, ਜਿਹੜੇ ਹਸਪਤਾਲ 'ਚ ਲੈਣਾ ਲੱਗੇ ਕਿਉਂ ਉਹਦੀ ਖਾਤਰ ਨਾ ਇਹ ਜਦੋਂ ਟਾਈਫਾਇਡ ਹੁੰਦਾ ਹੈ, ਪੇਟ ਦੇ ਰੋਗ ਵਧਣ ਲੱਗ ਜਾਂਦੇ ਆ, ਸੈੱਲ ਵਧਣ ਘਟਣ ਲੱਗ ਜਾਂਦੇ ਆ।
ਜੀ। ਜੀ। ਜੀ।
ਜਦੋਂ ਸੈੱਲ ਵਧਣ ਘਟਣ ਲੱਗ ਜਾਂਦੇ ਆ ਨਾ, ਉਦੋਂ ਫਿਰ ਇਹ ਪਹਿਲਾਂ ਟਾਈਫਾਇਡ ਹੁੰਦਾ, ਫੇਰ ਹੀ ਵੱਧਦੇ ਘਟਦੇ ਆ।
ਜੀ।
ਜਦੋਂ ਵੀ ਕੋਈ ਬਿਮਾਰੀ ਲੱਗਦੀ ਆ, ਬੁਖਾਰ ਹੁੰਦਾ, ਪਹਿਲਾਂ ਉਹ ਟਾਈਫਾਇਡ ਦਾ ਲਾਜ਼ਮੀ ਟੈਸਟ ਕਰਾਉਣ, ਕਿਸੇ ਲੈਬ ਵਾਲੇ ਤੋਂ ਕਰਾਉਣ, ਕਿਸੇ ਡਾਕਟਰੀ ਸਲਾਹ ਨਾਲ ਕਰਾਉਣ।
ਜੀ। ਜੀ।
ਜੇ ਟਾਈਫਾਇਡ ਹੁੰਦਾ, ਉਹ 'ਚ ਹੋਰ ਕਿਸੇ ਦੇ ਕੋਈ ਦਵਾਈ ਲੈਣ ਦੀ ਲੋੜ ਨਹੀਂ, ਕੱਲਾ ਟਾਈਫਾਇਡ ਦਾ ਇਲਾਜ ਕਰਵਾ ਲੈਣ, ਉਹ ਸਹੀ ਹੋ ਜਾਣਗੇ।
ਠੀਕ ਹੈ ਜੀ।
70% ਟਾਈਫਾਇਡ ਵਾਲੇ ਆ, ਜਦੋਂ ਮਰਜ਼ੀ ਕੱਢ ਕੇ ਇਹ ਚੋਂ ਲੈਣ ਟੈਸਟ ਕਰਾਓ।
ਜੀ, 70% ਟਾਈਫਾਇਡ।
70% ਟਾਈਫਾਇਡ ਵਾਲੇ।
ਲਓ।
ਜਿਹੜੇ ਉਹ ਦੋ ਪੁੜੀਆਂ ਨਾਲ ਠੀਕ ਹੋਣ ਵਾਲੇ, ਅੱਜ ਉਹ ਹਜ਼ਾਰਾਂ 'ਚ ਵੱਢੇ ਜਾਂਦੇ।
ਜੀ ਜੀ, ਠੀਕ ਹੈ।
ਤੇ ਬਾਕੀ ਮੈਂ ਤਾਂ ਇਹੀ ਕਹਿਣਾ ਵੀ ਟਾਈਫਾਇਡ ਦਾ ਲਾਜ਼ਮੀ ਟੈਸਟ ਕਰਾਓ, ਚਾਹੇ ਆਪਦੀ ਮਰਜ਼ੀ ਨਾਲ ਕਰਾਓ, ਕਿਸੇ ਡਾਕਟਰ ਦੀ ਸਲਾਹ ਨਾਲ ਕਰਾਓ, ਕਿਸੇ ਲੈਬ ਵਾਲੀ ਸਲਾਹ ਨਾਲ।
ਤੇ ਤੁਸੀਂ ਇਹ ਨਾ ਸੋਚੋ ਵੀ ਤੁਹਾਨੂੰ ਇੱਥੇ ਆ ਕੇ ਖਰਚਾ ਬਹੁਤ ਝੱਲਣਾ ਪਊਗਾ, ਜਿੰਨੀ ਲਾਗਤ ਆ ਦਵਾਈ ਬਣਾਉਣ ਦੀ ਉਨੀ ਹੀ ਲਈ ਜਾਊਗੀ।
ਉਨੀ ਵੀ ਲਈ ਜਾਊ।
ਬਿਲਕੁਲ ਜਾਇਜ਼ ਖਰਚਾ। ਤੁਸੀਂ ਵੀ ਖਰਚਾ ਸੁਣ ਕੇ ਹੈਰਾਨ ਰਹਿ ਜਾਓਗੇ ਯਾਰ ਵੀ ਸਾਨੂੰ ਤਾਂ ਕਿੰਨੇ ਕਿੰਨੇ ਲੱਖਾਂ ਰੁਪਏ ਦਾ ਖਰਚਾ ਦੱਸਦੇ ਸੀ, ਅਸੀਂ ਕੁਛ ਰੁਪਈਆਂ ਦੇ ਵਿੱਚ ਇੱਥੇ ਸਹੀ ਹੋ ਗਿਆ ਨਾ ਜੀ।
ਹੁਣ ਉਹਨਾਂ ਤੋਂ 2.5 ਲੱਖ ਮੰਗਿਆ ਸੀਗਾ।
ਅੱਛਾ, ਸਟੰਟ ਪਾਉਣ ਦਾ।
ਉਹਨਾਂ ਤੋਂ।
ਜੀ ਜੀ ਜੀ।
ਤੇ ਆਪਣੇ ਕੋਲੇ ਇੱਕ ਮਹੀਨੇ 'ਚ ਥੋੜੇ ਪੈਸੇ 'ਚ ਠੀਕ ਹੋ ਗਏ।
ਵਾਹ, ਲਓ, ਤੁਹਾਨੂੰ ਆਉਣਾ ਚਾਹੀਦਾ ਜੀ, ਤੁਹਾਡੀ ਵੱਡੀ ਤੋਂ ਵੱਡੀ ਹੈ ਜੀ।
ਫਲੀਆਂ ਵਾਲਾ ਕੰਮ ਹੈ ਇਹ। ਪੁੰਨ ਤੇ ਫਲੀਆਂ ਵਾਲਾ ਕੰਮ।
ਪੁੰਨ ਤੇ ਫਲੀਆਂ ਵਾਲਾ ਕੰਮ ਆ, ਸਹੀ ਗੱਲ।
ਚਲੋ ਇਹਨਾਂ ਦਾ ਇਹ ਹੈਗਾ ਵੈਲ ਸੈੱਟ ਨੇਗੇ ਪੂਰੇ ਬੱਚੇ ਇਹਨਾਂ ਦੇ ਬਾਹਰ ਨੇਗੇ, ਕੋਈ ਇਹਨਾਂ ਨੂੰ ਕੋਈ ਲਾਲਚ ਨਹੀਂ।
ਜੀ। ਜੀ।
ਇੱਕ ਐਂ ਆ ਵੀ ਇਨਸਾਨੀਅਤ ਤੌਰ ਤੇ ਸਮਾਜ ਸੇਵਾ ਹਨਾ, ਇਲਾਜ ਹੋ ਚੁੱਕੇ।
ਜੀ, ਸੇਵਾ ਕਰ ਰਹੇ ਆ। ਸਮਾਜ ਸੇਵਾ ਕਰ ਰਹੇ, ਠੀਕ ਹੈ। ਜੀ ਜੀ ਜੀ।
ਕਿਉਂਕਿ ਬੜੇ ਬੜੇ ਹਸਪੀਟਲ ਨੇ ਜਿਹੜੇ, ਉਹਨਾਂ 'ਚ ਬਹੁਤ ਜ਼ਿਆਦਾ ਖਰਚੇ ਨੇਗੇ, ਜਿਹੜਾ ਹਰ ਇੱਕ ਦੇ ਕਰਨਾ ਕੋਈ ਵੱਸ ਦੀ ਗੱਲ ਨਹੀਂ ਹੁੰਦੀ, ਕਿਉਂਕਿ ਦਿਹਾੜੀਦਾਰ ਨੇ ਜਾਂ ਕੋਈ ਨਾਰਮਲ ਬੰਦੇ ਨੇ, ਜਿੰਨੇ ਵੀ ਕੋਈ ਹੈਗੇ ਨੇ, ਤਾਂ ਉਹਨਾਂ ਲਈ ਵੈਦ ਮੇਜਰ ਸਿੰਘ ਜੀ ਇੱਕ ਰੱਬੀ ਰੂਪ ਬਣ ਕੇ ਆ ਗਏ, ਕਿਉਂਕਿ ਘੱਟ ਖਰਚੇ ਨੇ, ਬਹੁਤ ਜ਼ਿਆਦਾ ਵਾਜਬ ਖਰਚੇ ਨੇ।
ਜੀ। ਜੀ। ਜੀ ਜੀ ਜੀ। ਜੀ, thank you ਜੀ।
ਜ਼ਰੂਰ ਇਹਨਾਂ ਨੂੰ
ਜ਼ਰੂਰ ਮਿਲਣਾ
ਬਾਕੀ ਮੈਂ ਵੀ ਇੱਕ ਤਜਰਬਾ ਕੀਤਾ ਜੀ ਦਵਾਈ ਦਾ। ਮੇਰੇ ਨਾ ਮੈਂ ਡੇਲੀ DSR ਦਾ ਕੈਪਸੂਲ ਖਾਂਦਾ ਸੀਗਾ।
ਜੀ ਜੀ।
ਮੇਰੇ ਅੰਦਰ ਤੇਜ਼ਾਬ ਬਣਦਾ ਸੀਗਾ।
ਜੀ।
ਪਰ ਮੈਂ ਇੱਕ ਮਹੀਨਾ ਕੁ ਦਵਾਈ ਖਾਧੀ ਆ, ਅੱਜ ਤੋਂ ਬਾਅਦ ਮੈਂ ਕਦੇ ਕੈਪਸੂਲ ਖਾ ਕੇ ਨਹੀਂ ਦੇਖਿਆ।
ਅੱਛਾ, ਜਮਾ ਸੈੱਟ ਹੋ ਗਿਆ।
ਜਮਾ ਬਿਲਕੁਲ ਸੈੱਟ ਆ ਜੀ।
ਵਾਹ ਜੀ ਵਾਹ। ਲਓ ਜੀ, ਤੁਹਾਨੂੰ ਜ਼ਰੂਰ ਆਉਣਾ ਚਾਹੀਦਾ ਬਾਈ। ਤੇ ਲੋਕੇਸ਼ਨ ਇਹਨਾਂ ਦੇ ਸਹਿਣੇ ਵੀ ਹੈਗੀ ਹੈ ਨਾ ਜੀ? ਤੁਹਾਡਾ ਸਹਿਣੇ ਵੀ ਆ ਤੇ ਭਾਈ ਰੂਪੇ ਵੀ ਹੈ। ਭਾਈ ਰੂਪੇ ਇਹਨਾਂ ਦਾ ਮੇਨ ਘਰ ਆ ਜੀ, ਘਰੇ ਵੀ ਦਵਾਈ ਦਿੰਦੇ ਆ ਇਹ, ਤੇ ਬਾਕੀ ਐਤਵਾਰ ਨੂੰ ਇੱਥੇ ਹੀ ਮਿਲਿਆ ਕਰਨਗੇ।
ਐਤਵਾਰ, ਬੁੱਧਵਾਰ।
ਐਤਵਾਰ, ਬੁੱਧਵਾਰ।
ਐਤਵਾਰ, ਬੁੱਧਵਾਰ ਬਰਨਾਲੇ 'ਚ ਤੇ ਬਾਕੀ ਦਿਨ ਸਹਿਣੇ।
ਐਤਵਾਰ ਤੇ ਬੁੱਧਵਾਰ ਜੀ। ਬਾਕੀ ਦਿਨ ਸਹਿਣੇ। ਲਓ ਜੀ, ਸ਼ੇਅਰ ਕਰ ਦਿਓ।
ਬਾਬਾ ਜੀਵਨ ਸਿੰਘ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਵੈਲਫੇਅਰ ਤੇ ਸਪੋਰਟਸ ਤੇ ਜੋ ਕਿ ਸੇਵਾਵਾਂ ਕਲੱਬ ਵੱਲੋਂ ਧਰਮਸ਼ਾਲਾ ਦੀ ਰੇਖ ਰੇਖ ਕੀਤੀ ਜਾਂਦੀ ਹੈ, ਤੇ ਇੱਥੇ ਹੀ ਧਰਮਸ਼ਾਲਾ ਦੇ ਵਿੱਚ ਹੀ ਆਇਆ ਕਰਨਗੇ ਮੇਜਰ ਸਿੰਘ ਜੀ।
ਜੀ। ਜੀ। ਜੀ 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 ਜੀ। ਲਓ ਜੀ, ਸ਼ੇਅਰ ਕਰ ਦਿਓ।
ਇਹਦੀ ਫੋਟੋ ਲੈ ਲਓ।
ਇਹ ਦਿਖਾ ਦਿੰਦੇ ਆ ਤੁਹਾਨੂੰ, ਤੇ ਤੁਸੀਂ ਜ਼ਰੂਰ ਆਉਣਾ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ ਤੁਹਾਨੂੰ। ਤੇ ਆ ਦੇਖ ਸਕਦੇ ਹੋ ਤੁਸੀਂ ਸਾਰੇ ਲਿਖੇ ਹੋਏ ਆ ਇਲਾਜ, ਤੇ ਸ਼ੇਅਰ ਕਰ ਦਿਓ। ਧੰਨਵਾਦ ਜੀ, ਮਿਹਰਬਾਨੀ, thank you.